ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਅਧੀਨ ਥਾਣਾ Hajipur ਪੁਲਿਸ ਨੂੰ ਦੋ ਸਕੇ ਭਰਾਵਾਂ ਨੂੰ ਵੱਖ-ਵੱਖ ਜਗ੍ਹਾਵਾਂ ਤੋਂ ਚੋਰੀ ਕੀਤੇ 10 ਮੋਟਰਸਾਈਕਲਾਂ ਸਮੇਤ ਕਾਬੂ ਕਰਨ ਨਾਲ ਵੱਡੀ ਸਫਲਤਾ ਹੱਥ ਲੱਗੀ ਹੈ। ਇੱਕ ਪ੍ਰੈਸ ਵਾਰਤਾ ਦੌਰਾਨ ਡੀਐਸਪੀ ਮੁਕੇਰੀਆਂ ਕੁਲਵਿੰਦਰ ਸਿੰਘ ਵਿਰਕ ਅਤੇ ਥਾਣਾ ਮੁਖੀ Hajipur ਇੰਸਪੈਕਟਰ ਹਰਪ੍ਰੇਮ ਸਿੰਘ ਹੋਰਾਂ ਵੱਲੋਂ ਸਾਂਝੀ ਕੀਤੀ ਜਾਣਕਾਰੀ ਤੁਸੀਂ ਖੁਦ ਸੁਣੋ ਉਹਨਾਂ ਦੀ ਜ਼ੁਬਾਨੀ।
ਪਿਛਲੇ ਕੁਝ ਦਿਨਾਂ ਤੋਂ ਸਾਡੇ ਐਸਐਚਓ ਸਾਹਿਬ Hajipur ਤੇ ਇਹਨਾਂ ਦੀ ਟੀਮ ਨੇ ਮਿਹਨਤ ਕਰਕੇ ਬੜੀ ਵੱਡੀ ਪ੍ਰਾਪਤੀ ਕੀਤੀ ਆ, ਜਿਹਦੇ ਬਾਰੇ ਤੁਹਾਨੂੰ ਖੁਦ ਦੱਸਣਗੇ।
ਸਾਡੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਤੇ ਸਾਡੇ ਮਾਣਯੋਗ ਐਸਪੀਡੀ ਸਾਹਿਬ ਪਰਮਿੰਦਰ ਹੀਰ ਜੀ ਤੇ ਸਾਡੇ ਡੀਐਸਪੀ ਕੁਲਵਿੰਦਰ ਵਿਰਕ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਾਡੇ ਏਰੀਏ ਦੇ ਵਿੱਚ ਜੋ ਵੀ ਕੋਈ ਮਾੜੇ ਅਨਸਰ ਹੈ ਜਾਂ ਸ਼ਰਾਰਤੀ ਭੈੜੇ ਅਨਸਰ ਹੈਗੇ ਆ, ਚੋਰ ਜਾਂ ਲੁੱਟਾਂ ਖੋਹ ਵਾਲੇ ਹੈਗੇ ਆ, ਉਹਨਾਂ ਦੇ ਸੰਬੰਧੀ ਸਾਨੂੰ ਹਦਾਇਤ ਹੁੰਦੀ ਰਹਿੰਦੀ ਹੈ ਕਿ ਇਹਨਾਂ ਤੇ ਜਿਹੜੀ ਨਿਗਰਾਨੀ ਤੇ ਇਹਨਾਂ ਦੇ ਸੰਬੰਧੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ, ਜਿਸ ਤਹਿਤ ਮੈਂ ਤੇ ਮੇਰੀ ਟੀਮ ਨੇ ਮਤਲਬ ਸਾਨੂੰ ਬੜੀ ਵੱਡੀ ਸਾਡੇ Hajipur ਥਾਣੇ ਨੂੰ ਕਾਮਯਾਬੀ ਮਿਲੀ ਹੈਗੀ ਹੈ। ਇਹ ਮਿਤੀ 17/1/26 ਨੂੰ ਸਾਡੇ ਏਐਸਆਈ ਰਵਿੰਦਰ ਸਿੰਘ ਜੀ ਹੈਗੇ ਨੇ, ਇਹ ਟੀ ਪੁਆਇੰਟ Hajipur ਮੌਜੂਦ ਸੀ ਤਾਂ ਉੱਥੇ ਕਿਸੇ ਮੁਖਬਰ ਖਾਸ ਨੇ ਸਾਨੂੰ ਇਤਲਾਹ ਦਿੱਤੀ ਸੀ ਕਿ ਮਾਸੂਮ ਅਲੀ ਉਰਫ ਅੰਮੂ ਪੁੱਤਰ ਮਸਰਦੀਨ ਵਾਸੀ ਸੰਧਵਾਲ ਦਾ ਹੈਗਾ, ਇਹ ਆਪਣੇ Hajipur ਤੇ ਮੁਕੇਰੀਆਂ ਏਰੀਏ ਦੇ ਵਿੱਚ ਮੋਟਰਸਾਈਕਲ ਵਗੈਰਾ ਚੋਰੀ ਕਰਦਾ ਹੈਗਾ, ਚੋਰੀ ਕਰਕੇ ਤੇ ਏਰੀਏ ਦੇ ਵਿੱਚ ਲੋਕਾਂ ਨੂੰ ਇਹ ਵੇਚ ਦਿੰਦਾ ਹੈਗਾ। ਸੋ ਉਸੇ ਮੁਖਬਰੀ ਤਹਿਤ ਇਹ ਸੀਗਾ ਵੀ ਇਹ 17/1/26 ਨੂੰ ਸੰਧਵਾਲ ਸਾਈਡ ਤੋਂ ਆਪਣੇ ਪਾਵਰ ਹਾਊਸ ਆਪਣੇ Hajipur ਵੱਲ ਨੂੰ ਆ ਰਿਹਾ ਹੈਗਾ, ਜਿਸ ਤਹਿਤ ਫਿਰ ਸਾਡੀ ਜਿਹੜੀ ਟੀਮ ਵੱਲੋਂ ਇਹਨੂੰ ਮੋਟਰਸਾਈਕਲ ਬਿਨਾਂ ਨੰਬਰੀ ਸਮੇਤ ਗ੍ਰਿਫਤਾਰ ਕੀਤਾ ਗਿਆ ਸੀਗਾ, ਜੋ ਕਿ 17 ਜਿਸ 'ਤੇ 17/1/26 ਨੂੰ ਸਾਡੇ ਥਾਣਾ Hajipur ਵਿਖੇ ਮੁਕੱਦਮਾ ਨੰਬਰ 10 ਅੰਡਰ ਸੈਕਸ਼ਨ 303(2), 317(2) BNS ਤਹਿਤ ਇੱਥੇ ਥਾਣਾ Hajipur ਰਜਿਸਟਰ ਕਰਕੇ ਇਹਨੂੰ ਗ੍ਰਿਫਤਾਰ ਕਰਕੇ ਫਿਰ ਇਹਦੀ ਪੁੱਛਗਿੱਛ ਕੀਤੀ ਗਈ ਸੀ। ਉਸ ਪੁੱਛਗਿੱਛ ਦੌਰਾਨ ਸਾਡੇ ਕੋਲ ਇਹ ਗੱਲ ਸਾਹਮਣੇ ਆਈ ਸੀ ਵੀ ਜਿਹੜਾ ਇਹਦਾ ਭਰਾ ਹੈ ਉਹਦਾ ਸ਼ਰੀਫ ਪੁੱਤਰ ਮਸੀਰਦੀਨ ਵਾਸੀ ਸੰਧਵਾਲ, ਉਹ ਵੀ ਇਹ ਚੋਰੀਆਂ ਕਰਦਾ ਹੈਗਾ। ਚੋਰੀਆਂ ਕਰਕੇ ਜਿਹੜਾ ਅਸੀਂ ਮੋਟਰਸਾਈਕਲ ਅਸੀਂ ਦੋਨੋਂ ਭਰਾ ਅੱਗੇ ਗਾਂਹ ਫਰਦਰ ਅੱਗੇ ਨੂੰ ਵੇਚ ਦਿੰਦੇ ਹੈਗੇ। ਤੇ ਇਹਦੇ ਵਿੱਚ ਸ਼ਰੀਫ ਇਹਦਾ ਜਿਹੜਾ ਭਰਾ ਹੈਗਾ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ। ਤੇ ਇਹਨਾਂ ਤੋਂ ਜਿਹੜਾ ਹੁਣ ਤੱਕ ਸਾਨੂੰ 10 ਚੋਰੀ ਦੇ ਮੋਟਰਸਾਈਕਲ ਜਿਹੜੇ ਹੈ ਬਰਾਮਦ ਹੋ ਚੁੱਕੇ ਹਨ, ਜਿਨ੍ਹਾਂ ਦੇ ਅਸੀਂ ਚਾਸੀ ਤੇ ਇੰਜਨ ਨੰਬਰ ਲੈ ਲਏ ਹੈਗੇ ਆ। ਅਸੀਂ ਫਰਦਰ ਹੋਰ ਵੀ ਅੱਜ ਇਹਨਾਂ ਨੂੰ ਪੁਲਿਸ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਗਾਂਹ ਹੋਰ ਵੀ ਸਾਨੂੰ ਉਮੀਦ ਹੈਗੀ ਹੈ ਕਿ ਸਾਨੂੰ ਮੋਟਰਸਾਈਕਲ ਦੀ ਰਿਕਵਰੀ ਹੋਵੇਗੀ।
ਸਰ, ਹੋਰ ਵੀ ਫੜੇ ਨਾਲ ਤੁਸੀਂ?
ਸਾਨੂੰ ਹਾਂ, ਦੋਨੋਂ ਭਰਾ ਫੜ ਲਿਆ, ਮਾਸੂਮ ਅਲੀ ਤੇ ਆਪਣੇ ਸ਼ਰੀਫ ਦੋਨੋਂ ਆਪਣੇ ਅਰੈਸਟ ਕਰ ਲਏ ਹੈਗੇ ਆ। ਫਰਦਰ ਜਾਂ ਕਿਸੇ ਨੇ ਮੋਟਰਸਾਈਕਲ ਕਿਸੇ ਦਾ ਹੈਗਾ, ਅਸੀਂ ਹਜੇ ਹੋਰ ਸਸਪੈਕਟਡ ਪਰਸਨ ਹੈਗੇ ਆ, ਉਹ ਹਜੇ ਜਸਟ ਅਸੀਂ ਸਸਪੀਸ਼ੀਅਸ ਹੈਗੇ ਆ, ਉਹਨਾਂ ਨੂੰ ਪੁੱਛਗਿੱਛ ਕਰ ਰਹੇ ਹਾਂ।
ਸਰ, ਕਿਸ ਜਗ੍ਹਾ ਤੇ ਵੇਚਦੇ ਸੀਗੇ ਮੋਟਰਸਾਈਕਲ?
ਇਹ ਮੋਟਰਸਾਈਕਲ ਏਰੀਏ ਦੇ ਵਿੱਚ ਹੀ ਆਪਾਂ ਨੂੰ ਵੇਚਦੇ ਸੀਗੇ। ਜਿਹੜੇ ਕੋਈ ਲੋਕ ਸੀਗੇ, ਉਹਨਾਂ ਨੂੰ ਇਹ ਮੋਟਰਸਾਈਕਲ ਸਸਤੇ ਦਾਮਾਂ ਦੇ ਵਿੱਚ ਵੇਚ ਦਿੰਦੇ ਸੀ। ਕਈਆਂ ਨੂੰ ਆਪਣੇ ਦੱਸ ਕੇ ਮੋਟਰਸਾਈਕਲ ਵੀ ਅਸੀਂ ਮੋਟਰਸਾਈਕਲ ਦਾ ਕੰਮ ਕਰਦੇ ਹਾਂ ਵੇਚਣ ਦਾ। ਬਾਕੀ ਹਜੇ ਹੋਰ ਹਜੇ ਸਾਡੀ ਤਫਤੀਸ਼ ਜਾਰੀ ਹੈਗੀ ਹੈ, ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਇਹਨਾਂ ਦੀ ਜਿਹੜੀ ਪ੍ਰੋਪਰ ਤਫਤੀਸ਼ ਅਸੀਂ ਮੁਕੰਮਲ ਕਰਕੇ ਫੇਰ ਹੀ ਇਹਨਾਂ ਨੂੰ ਅਸੀਂ
ਸਰ, ਜਿਹੜੇ ਮੋਟਰਸਾਈਕਲ ਚੋਰੀ ਦੇ ਵੇਚੇ ਗਏ ਆ, ਕਿ ਜਿਨ੍ਹਾਂ ਨੇ ਖਰੀਦੇ ਉਹਨਾਂ ਨੂੰ ਪਤਾ ਵੀ ਚੋਰੀ ਦੇ ਮੋਟਰਸਾਈਕਲ ਹੈ?
ਫਿਲਹਾਲ ਅਜੇ ਗੱਲ ਕਲੀਅਰ ਆਈ ਹੈ ਵੀ ਉਹਨਾਂ ਨੂੰ ਹਜੇ ਇਸ ਬਾਰੇ ਨਹੀਂ ਪਤਾ ਹੈਗਾ, ਬਟ ਫਿਰ ਵੀ ਅਸੀਂ ਤਫਤੀਸ਼ ਦੇ ਵਿੱਚ ਇਹ ਗੱਲ ਵਿਚਾਰਾਂਗੇ। ਅਸੀਂ ਪੁੱਛਗਿੱਛ ਕਰ ਰਹੇ ਹਾਂ ਜੀ। ਅਸੀਂ ਇਨਵੈਸਟੀਗੇਸ਼ਨ ਦੌਰਾਨ ਉਹਨਾਂ ਤੋਂ ਜੋ ਗੱਲ ਸਾਹਮਣੇ ਆਈ, ਜੇ ਕੋਈ ਉਹਨਾਂ ਨੂੰ ਪਤਾ ਹੈਗਾ ਇਸ ਬਾਰੇ, ਤਾਂ ਡੈਫੀਨੇਟਲੀ ਜਿਹੜੀ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਦੋਨਾਂ ਭਰਾਵਾਂ ਤੇ ਪਹਿਲੇ ਵੀ ਮੁਕੱਦਮੇ ਦਰਜ ਹੈ ਥਾਣੇ?
ਫਿਲਹਾਲ ਇਹਨਾਂ ਤੇ ਕੋਈ ਪਹਿਲਾਂ ਦਾ ਮੁਕੱਦਮਾ ਦਰਜ ਨਹੀਂ ਹੈਗਾ। ਇਹ ਪਹਿਲ ਫਸਟ ਮੁਕੱਦਮਾ ਹੀ ਸਾਡੀ ਹਜੇ ਨੌਲੇਜ ਦੇ ਵਿੱਚ ਜਿਹੜਾ ਦਰਜ ਹੈਗਾ।
ਹੁਣ ਅਗਲੀ ਕਾਰਵਾਈ?
ਅਗਲੀ ਕਾਰਵਾਈ, ਅੱਜ ਪੁਲਿਸ ਰਿਮਾਂਡ ਲੈ ਰਹੇ ਹਾਂ ਦੋਨੋਂ ਭਰਾਵਾਂ ਦਾ ਤੇ ਪੁਲਿਸ ਰਿਮਾਂਡ ਹਾਸਲ ਕਰਕੇ ਗਾਂਹ ਫਰਦਰ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਤੇ ਸਾਨੂੰ ਉਮੀਦ ਹੈ ਵੀ ਇਹਨਾਂ ਤੋਂ ਹੋਰ ਰਿਕਵਰੀ ਸਾਨੂੰ ਹਾਸਲ ਹੋਵੇਗੀ। ਫਿਲਹਾਲ ਹਜੇ ਟਾਈਮ ਥੋੜ੍ਹਾ ਸੀਗਾ ਸਾਡੇ ਕੋਲ, ਅੱਜ ਅਸੀਂ ਰਿਮਾਂਡ ਲੈ ਕੇ ਫਿਰ ਗਾਂਹ ਫਰਦਰ ਹਜੇ ਸਟਾਰਟ ਕੰਮ ਕਰਨਾ।